ਦੋਸਤੋ, Nawab bull ਦਾ ਖੀਰਾ ਕੱਟਾ ਵਿਕਾਊ ਆ। ਬਹੁਤ ਚੰਗੀ ਬਾਡੀ ਬਣਤਰ ਆ, ਚੰਗੀ ਵੇਲ ਹੈ, ਚੰਗਾ ਕੱਦ ਕਾਠ ਹੈ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈ, ਟੈਸਟੀਕਲ ਬਹੁਤ ਵਧੀਆ, ਹੱਡਾਂ ਪੈਰਾਂ ਦਾ ਬਹੁਤ ਨਰੋਆ ਵਾ। ਪੂਰਾ ਚੰਗਾ ਸੋਹਣਾ ਕੱਟਾ ਹੈਗਾ, ਬਹੁਤ ਚੰਗਾ ਕੱਟਾ ਤਿਆਰ ਹੋਣਾ ਇਹ, ਕੱਦ ਕਾਠ ਬਹੁਤ ਕਰੂਗਾ, ਫੇਸ ਬਹੁਤ ਸੋਹਣਾ ਗਾ। ਮਾਂ ਬਾਈਆਂ ਦੇ ਘਰੇ ਖੜੀ ਆ, 14-15 ਲੀਟਰ ਦੁੱਧ ਦਿੰਦੀ ਆ ਉਹ, ਕਾਫੀ ਸੂਇਆਂ 'ਚ ਹੋ ਗਈ। ਬਾਈ ਕਹਿੰਦੇ ਹੁਣ ਰਿਟਾਇਰ ਕਰ ਦੇਣੀ ਆ, ਉਹਦੀ ਸੇਵਾ ਹੀ ਕਰਨੀ ਆ ਬਸ। ਪੂਰੀ ਵੀਡੀਓ ਬਣੀ ਹੈ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਰੇਟ ਇਹਦਾ 85,000 ਹੈ, ਬਾਕੀ ਮਾਣ ਤਾਣ ਜ਼ਰੂਰ ਹੋ ਜਾਊਗਾ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਹੈ। ਪਿੰਡ ਗੌਂਸਪੁਰਾ, ਇਹਨੂੰ ਗੁੱਜਰਾਂ ਵਾਲਾ ਵੀ ਕਹਿ ਦਿੰਦੇ ਆ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਗਾ। ਆਮ ਫਾਰਮਰ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਜਾ ਕੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਲਿਓ। ਧੰਨਵਾਦ।